ਜਿਸ ਤਰ੍ਹਾਂ ਜਦੋਂ ਨਾ ਕੋਈ ਵੀ ਘਟਨਾ ਵਾਪਰਦੀ ਹੈ, ਮੈਂ ਕੋਈ ਬਹੁਤ ਤਿਆਰੀ ਨਹੀਂ ਕੀਤੀ ਨੌਜਵਾਨਾਂ ਵਾਂਗੂ, ਤਾਂ ਤੁਸੀਂ ਉਹਨੂੰ ਫਿਰ ਆਪਣੇ ਸੰਦਰਭ 'ਚ ਦੇਖਦੇ ਆ। ਪਿਛਲੇ ਦੋ ਚਾਰ ਦਿਨਾਂ 'ਚ ਦੋ ਘਟਨਾਵਾਂ ਹੋਈਆਂ ਜਿਨ੍ਹਾਂ ਨੇ ਮੈਂ ਉਹਨਾਂ ਨੂੰ ਨੋਟ ਕੀਤਾ। ਇੱਕ ਸੁੰਦਰ ਪਿਚਾਈ, ਜਿਹੜਾ ਆਈ I T India the, the premier institute ਹੈ, ਫਿਰ ਉਹ ਐਮ I T ਉੱਥੋਂ ਪੜ੍ਹਿਆ ਔਰ ਬੋਸਟਨ ਤੋਂ, ਔਰ ਇੱਥੇ ਆਇਆ, ਉਹ ਗੂਗਲਸ ਦਾ ਸੀ ਈ ਓ ਆ। ਉਹਨੇ ਇੱਕ ਗੱਲ ਸੁਣਾਈ, ਉਹਨੇ ਆਪਣੇ ਸੰਦਰਭ 'ਚ ਸੁਣਾਈ ਵੀ ਆਤਮ ਨਿਰੀਖਣ ਕਿੱਦਾਂ ਕਰਨਾ ਹੈ, ਆਪਣੇ ਆਪ ਨੂੰ ਇੰਪਰੂਵ ਕਿਵੇਂ ਕਰਨਾ ਹੈ। ਮੈਂ ਆਪਣੇ ਹਿਸਾਬ 'ਚ ਸੋਚਿਆ, ਕਿਉਂਕਿ ਅਸੀਂ ਲਿਖਿਆ ਹੈ ਜਿਹੜੇ ਸਾਡੇ ਸਾਡੇ ਨਾਲ ਧੱਕੇ ਹੁੰਦੇ, ਔਰ ਇਹਨਾਂ ਤੋਂ ਧੱਕੇ ਬਹੁਤ ਜ਼ਿਆਦਾ ਹੈ। ਜਿਸ ਤਰ੍ਹਾਂ ਕਿਹਾ ਕਿ ਸਭ ਤੋਂ ਵੱਡੀ ਗੱਲ ਇਹਨਾਂ ਦੀ ਸੋਚ ਦੀ ਹੈ, ਔਰ ਸੋਚ ਕਦੋਂ ਤੋਂ ਆ? ਜਦੋਂ ਗੁਰੂ ਮਹਾਰਾਜ ਪ੍ਰਗਟ ਹੋ ਗਏ, ਜਦੋਂ ਸਿੱਧਾਂ ਨਾਲ, ਜੇ ਤੁਸੀਂ ਧਿਆਨ ਨਾਲ ਪੜ੍ਹੋ ਭਾਈ ਗੁਰਦਾਸ ਜੀ ਦੀ ਪੌੜੀ, ਉਹ ਕਹਿੰਦੇ ਆ ਜਦੋਂ ਵਿਚਾਰ ਚਰਚਾ ਹੋਈ ਗੁਰੂ ਨਾਨਕ ਦੇਵ ਜੀ ਤੋਂ, ਉਹ ਬਹੁਤ ਇੰਪ੍ਰੈਸ ਹੋਏ, ਤਾਂ ਉਹ ਕਹਿੰਦੇ ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਇਹ ਲੇਵੇ ਬਾਲਾ। ਤੇ ਸਿੱਧਾਂ ਦੇ ਮਨਾਂ ਚ ਆਇਆ ਵੀ ਇਹਨੂੰ ਆਪਣੇ ਆਪਣੀ ਸਿੱਖਿਆ ਨੂੰ ਕਿੱਦਾਂ ਦੇ ਦਈਏ, ਆਪਣੇ ਮੱਤ ਚ ਕਿੱਦਾਂ ਲੈ ਆਈਏ। ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਇਹ ਲੇਵੇ ਬਾਲਾ, ਐਸਾ ਬਾਲਕ ਕਲੀ ਮੈਂ ਹਮਰਾ ਪੰਥ ਕਰੇ ਉਜਾਲਾ। ਵੀ ਜੇ ਇਹ ਸਾਡੇ 'ਚ ਮਿਲ ਜਵੇ ਤਾਂ ਸਾਡਾ ਪੰਥ ਬਹੁਤ ਫੈਲ ਸਕਦਾ। ਸੋ ਗੁਰੂ ਨਾਨਕ ਦੇਵ ਜੀ ਦੇ ਉਦੋਂ ਤੋਂ, ਪਰ ਗੁਰੂ ਮਹਾਰਾਜ ਨੇ ਨਹੀਂ, ਉਹਨੇ ਕਿਹਾ ਸ਼ਬਦ ਜਿੱਤੀ ਸੁੱਟ ਮੰਡਲੀ ਕੀਤੋ ਸੋ ਆਪਣਾ ਪੰਥ ਨਿਰਾਲਾ। ਗੁਰੂ ਮਹਾਰਾਜ ਉਹਨਾਂ 'ਚ ਰਲੇ ਨਹੀਂ। ਉਹ ਉਸ ਦਿਨ ਤੋਂ ਸਿੱਧਾਂ ਨੇ ਵੀ ਕੋਸ਼ਿਸ਼ ਕੀਤੀ। ਉਹ ਜਿਹੜੀ ਸੋਚ ਹੈ ਨਾ, ਭਾਈ ਗੁਰਦਾਸ ਜੀ ਦੀਆਂ ਵਾਰਾਂ 'ਚ ਪ੍ਰਗਟ ਹੁੰਦੀ ਹੈ, ਉਹ ਕਿਸੇ ਨਾ ਕਿਸੇ ਰੂਪ 'ਚ ਉਹ ਇਹਨਾਂ ਦੇ ਸੰਵਿਧਾਨ ਤੱਕ ਜਾਂ ਜਿਸ ਤਰ੍ਹਾਂ ਕਿ ਸੰਵਿਧਾਨ 'ਚੋਂ ਕੱਢ ਵੀ ਦੇਣ, ਕਿਉਂਕਿ ਇਹਨਾਂ ਦੇ ਆਪਣੇ ਪੱਲੇ ਕੁਛ ਨਹੀਂ। ਉਹ ਚਾਹੁੰਦੇ ਹੁੰਦੇ ਵੀ ਜਿੱਦਾਂ ਅੱਜ ਕੱਲ੍ਹ ਕੋਈ ਟੀਮ ਹਾਰਦੀ ਰਹੇ ਤਾਂ ਉਹ ਕਹਿੰਦੀ ਵੀ ਚੰਗੇ ਪਲੇਅਰ ਲੈ ਆਈਏ। ਇਹ ਇੱਕ ਆਮ ਸੋਚ ਹੈ, ਇਹ ਸਾਨੂੰ ਆਪਣੇ ਵਿੱਚ ਅਸਿਮੀਲੇਟ ਕਰਨਾ ਚਾਹੁੰਦੇ ਆ। ਸੋ ਇਸ ਕਰਕੇ ਇਹ ਜਿਹੜੀ ਸੋਚ ਹੈ ਇਹ ਇਹਨਾਂ ਦੀ ਖਤਮ ਨਹੀਂ। ਚਲੋ ਮੈਂ ਉਹ ਗੱਲ ਕਰ ਰਿਹਾ ਸੀ ਸੁੰਦਰ ਪਿਚਾਈ ਦੀ, ਉਹਨੇ ਇੱਕ ਗੱਲ ਸੁਣਾਈ। ਕਹਿੰਦਾ ਇੱਕ ਰੈਸਟੋਰੈਂਟ 'ਚ ਫੰਕਸ਼ਨ ਚੱਲ ਰਿਹਾ ਸੀ, ਇੱਕ ਕਿਤੇ ਉਹ ਕਾਕਰੋਚ ਉੱਡ ਕੇ ਇੱਕ ਲੇਡੀ ਦੇ ਉੱਤੇ ਆ ਕੇ ਬੈਠ ਗਿਆ। ਜਿਸ ਤਰ੍ਹਾਂ ਉਹਨੇ ਸੁਣਾਇਆ, ਉਹ ਕਹਿੰਦਾ ਉਹ ਕਾਕਰੋਚ, ਉਹ ਲੇਡੀ ਇੱਕਦਮ ਟੱਪਣਾ ਸ਼ੁਰੂ ਹੋ ਗਈ, ਜੰਪ, ਚੀਕ ਚਿਹਾੜਾ। ਉਹ ਕਾਕਰੋਚ ਉੱਥੋਂ ਉੱਡਿਆ, ਦੂਜੀ ਲੇਡੀ ਦੇ ਉੱਤੇ ਬੈਠ ਗਿਆ, ਉਹ ਵੀ ਜੰਪ ਕਰਨ ਲੱਗ ਪਈ, ਚੀਕ ਚਿਹਾੜਾ, ਟੱਪਣ ਲੱਗ ਪਈ। ਉਹ ਕਾਕਰੋਚ ਉੱਥੋਂ ਉੱਡ ਕੇ ਵੇਟਰ ਦੇ ਉੱਤੇ ਜਾ ਬੈਠਿਆ। ਵੇਟਰ ਜਿਹੜਾ ਸੀ ਉਹ ਧਿਆਨ ਨਾਲ ਖੜਾ ਰਿਹਾ, ਉਹਨੇ ਰੁਮਾਲ ਕੱਢਿਆ, ਉਹ ਕਾਕਰੋਚ ਨੂੰ ਫੜਿਆ, ਬਾਹਰ ਛੱਡ ਕੇ ਆ ਗਿਆ, ਮਸਲਾ ਹੱਲ ਹੋ ਗਿਆ। ਬਹੁਤੇ ਜਿਹੜੇ ਲੋਕ ਆ ਜਾਂ ਸਾਡੇ ਵੀ ਬਹੁਤੇ ਕੰਮ ਆ, ਉਹ ਛਾਲਾਂ ਮਾਰਨ ਵਾਲੇ ਹੀ ਹੁੰਦੇ ਆ। ਸਾਡੇ ਨਾਲ ਇਦਾਂ ਹੋ ਗਿਆ, ਅਸੀਂ ਜੰਪ ਕਰਦੇ ਆ। ਇਹ ਸਾਰੇ ਕੰਮਾਂ ਦਾ ਜਿਹੜਾ ਕਾਕਰੋਚ ਆ, ਉਹ ਜਿਸ ਤਰ੍ਹਾਂ ਵੀਰਾਂ ਨੇ ਦੱਸਿਆ, ਮੈਂ ਬਹੁਤ ਕਿਉਂ ਸ਼ਾਰਟ ਚ ਨਿਬੇੜਨਾ, ਉਹ ਕਾਕਰੋਚ ਹੈ ਗੁਲਾਮੀ ਦਾ, ਉਹ ਕਿਸੇ ਨਾ ਕਿਸੇ ਰੂਪ 'ਚ, ਚਾਹੇ ਸਾਡੀ ਲੈਂਗੁਏਜ, ਚਾਹੇ ਸਾਡੀ ਆਰਥਿਕ ਲੁੱਟ, ਚਾਹੇ ਸਾਡੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਚਾਹੇ ਸਾਡਾ ਸੱਚਾ ਸੌਦਾ, ਚਾਹੇ ਕੋਈ ਰਾਧਾ ਸੁਆਮੀ ਪਨਿਆਰੇ ਵਾਲਾ, ਅਸ਼ੂਤੋਸ਼ੀਆ, ਕਿਸੇ ਨਾ ਕਿਸੇ ਰੂਪ 'ਚ ਉਹ ਕੌਮ ਨੂੰ ਤੰਗ ਕਰਦਾ। ਇਹਦਾ ਜਿਹੜਾ ਪਰਮਾਨੈਂਟ ਹੱਲ ਹੈ, ਉਹ ਕੇਵਲ ਤੇ ਕੇਵਲ ਇੱਕ ਗੁਲਾਮੀ ਗਲੋਂ ਲਾਹ ਕੇ ਖਾਲਿਸਤਾਨ ਦੀ ਸਥਾਪਨਾ ਕਰਕੇ, ਜਿਹੜਾ ਨਾਨਕ ਰਾਜ ਚਲਾਇਆ ਸਿੱਖ ਸੱਚ ਕੋਟ ਸਟਾਣੀ ਨੀਵ ਦੇ, ਜਿਹੜੇ ਕਿਲੇ ਸੱਚ ਦੇ ਉੱਤੇ ਆਧਾਰਿਤ ਹੋਣ, ਝੂਠ ਤਾਂ ਫਰੇਬ ਦੇ ਉੱਤੇ ਆਧਾਰਿਤ ਨਾ ਹੋਣ। ਸਭ ਸੁਖਾਲੀ ਬੁੱਠੀਆਂ ਇਹ ਹੋਆ ਹਲੇਮੀ ਰਾਜ ਜੀਓ, ਜਿਹੜਾ ਕਨਸੈਪਟ ਹੈ ਗੁਰੂ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿੱਖਾਂ ਨੂੰ ਦਿੱਤਾ ਹੋਇਆ, ਔਰ ਜਿਹੜਾ ਚੋਣ ਦੇ ਉੱਤੇ ਨਹੀਂ, ਸਿਲੈਕਸ਼ਨ ਦੇ ਉੱਤੇ ਹੈ, ਉਹ ਜਦੋਂ ਅਸੀਂ ਕਨਸੈਪਟ ਨਾਲ ਉਹਦੇ ਉੱਤੇ ਆਧਾਰਿਤ ਜਿਹੜਾ ਸਾਡਾ ਪਾਤਸ਼ਾਹੀ ਦਾਅਵਾ ਹੈ, ਉਹ ਜਿੰਨਾ ਚਿਰ ਅਸੀਂ ਨਹੀਂ ਸਿਰਜਦੇ, ਓਨਾ ਚਿਰ ਸਾਡਾ ਜਿਹੜੀ ਹੈ ਸਾਡੇ ਨਾਲ ਇੱਦਾਂ ਹੀ ਅਸੀਂ ਕੋਈ ਨਾ ਕੋਈ ਉਹਨੇ ਸਾਡੇ 'ਚ ਕਾਕਰੋਚ ਲਿਆ ਕੇ ਸਿੱਟਣੀ ਹੈ, ਅਸੀਂ ਉੱਥੇ ਜੰਪ ਕਰਨਾ ਸ਼ੁਰੂ ਕਰ ਦਿੰਦੇ ਹਾਂ। ਔਰ ਸਾਡੇ ਜਿਹੜੇ ਬਣਾਏ ਹੋਏ ਆ, ਜਿਹੜੇ ਹੈੱਡ ਆ, ਜਿਹੜੇ ਉਹਨਾਂ ਦੇ ਨਾਲ ਮਿਲੇ ਹੋਏ ਆ, ਉਹ ਆ ਕੇ ਕੌਮ ਨੂੰ ਫਿਰ ਕਈ ਇੱਦਾਂ ਦਾ ਟਵਿਸਟ ਜਿਹਾ ਦੇ ਦਿੰਦੇ ਆ, ਫੇਰ ਮੁੜ ਕੇ ਉੱਥੇ ਹੀ ਆ ਜਾਂਦੀ ਆ। ਫੇਰ ਅਸੀਂ ਦੂਣੀ ਦੇ ਪਹਾੜੇ ਤੋਂ ਸ਼ੁਰੂ ਕਰ ਦਿੰਦੇ ਆ, ਚਾਹੇ ਉਹ ਇਲੈਕਸ਼ਨਸ ਹੋਣ, ਚਾਹੇ ਈਵਨ ਸੌਦਾ ਸਾਧ ਦਾ ਵੀ, ਚਲੋ ਜੀ ਇਹਨੂੰ ਪੰਥ ਚੋਂ ਛੇਕ ਦਿੱਤਾ, ਅਸੀਂ ਇੰਨੇ 'ਚ ਬੜੇ ਖੁਸ਼ ਹੋ ਜਾਂਦੇ ਆ, ਲੇਕਿਨ ਉਹ ਜਿਹੜੀ ਅਸਲੀ ਗੱਲ ਹੁੰਦੀ ਹੈ, ਉਧਰ ਨੂੰ ਕਦੀ ਨਹੀਂ ਤੁਰਿਆ ਜਾਂਦਾ। ਦੂਸਰੀ ਇੱਕ ਹੋਰ ਘਟਨਾ ਹੋਈ ਹੈ, ਕੱਲ੍ਹ ਹੀ ਅਖਬਾਰ 'ਚ ਸੀਗਾ, ਜਿਹੜਾ ਟਰੰਪ ਹੈ ਨਾ, ਉਹਨੇ ਕਿਹਾ ਕਿ ਜਿਹੜਾ ਸਾਡਾ ਨਵਾਂ ਐਮਬੈਸਡਰ ਹੋਊਗਾ, ਉਹ ਹੁਣ ਜੈਰੂਸਲਮ 'ਚ ਬੈਠੂਗਾ। ਜਿਊਜ਼ ਦੇ ਬਾਰੇ ਤੁਹਾਨੂੰ ਪਤਾ ਹੈ, ਉਹਨਾਂ ਦਾ ਅਰਬਸ ਦੇ ਨਾਲ ਝਗੜਾ ਵੀ ਹੈ, ਉਹ ਇੱਕ ਅਲੱਗ ਗੱਲ ਹੈ, ਲੇਕਿਨ ਉਹਨਾਂ ਦੀ ਬਹਾਦਰੀ, ਉਹਨਾਂ ਦੀ ਡਿਟਰਮੀਨੇਸ਼ਨ, ਉਹ ਜ਼ਰੂਰ ਤੁਸੀਂ ਪੜ੍ਹਿਓ ਯਹੂਦੀਆਂ ਦੀ। ਔਰ ਦੋ ਹਜ਼ਾਰ ਸਾਲ ਤੱਕ ਉਹਨੇ ਗੁਲਾਮੀ ਝੱਲੀ ਹੈ। ਔਰ ਜਿਸ ਤਰ੍ਹਾਂ ਕਹਿੰਦੇ ਸੀ ਆਜ਼ਾਦੀ ਦਾ ਦਾਅਵਾ ਨਹੀਂ, ਜਦੋਂ ਜਿਊਜ਼ ਇਕੱਠੇ ਹੁੰਦੇ ਸੀ, ਉਹਨਾਂ ਤੋਂ ਮੁਲਕ ਤੋਂ ਉਜਾੜ ਦਿੱਤਾ ਸੀ, ਅਲੱਗ-ਅਲੱਗ ਸ਼ਹਿਰਾਂ, ਅਲੱਗ-ਅਲੱਗ ਮੁਲਕਾਂ 'ਚ ਵਸੇ ਸੀ। ਜਦੋਂ ਮਿਲਦੇ ਸੀ, ਮਿਲ ਕੇ ਵਿਛੜਨ ਲੱਗਦੇ ਸੀ, ਤਾਂ ਉਹਨਾਂ ਦਾ ਪਾਤਸ਼ਾਹੀ ਦਾਅਵਾ ਇੱਕੋ ਹੀ ਹੁੰਦਾ ਸੀ, ਨੈਕਸਟ ਈਅਰ ਜੈਰੂਸਲਮ, ਅਗਲੇ ਸਾਲ ਅਸੀਂ ਜੈਰੂਸਲਮ 'ਚ ਮਿਲਾਂਗੇ। ਭਾਵ ਉਸ ਮੁਲਕ 'ਚੋਂ ਕੱਢ ਦਿੱਤਾ ਸੀ, ਲੇਕਿਨ ਉਹ ਕਹਿੰਦੇ ਸੀ ਅਗਲੇ ਸਾਲ ਅਸੀਂ ਹੁਣ ਜੈਰੂਸਲਮ 'ਚ ਇਕੱਠੇ ਹੋਣਾ। ਦੋ ਹਜ਼ਾਰ ਸਾਲ ਇਦਾਂ ਕਹੀ ਜਾਣਾ ਬਹੁਤ ਵੱਡੀ ਗੱਲ ਹੁੰਦੀ ਆ। ਨੈਕਸਟ ਈਅਰ ਜੈਰੂਸਲਮ, ਇਹ ਹੁੰਦਾ ਪਾਤਸ਼ਾਹੀ ਦਾਅਵਾ। ਤੁਹਾਡੇ ਕੋਲ ਵੀ ਪਾਤਸ਼ਾਹੀ ਦਾਅਵੇ ਆ, ਤੁਸੀਂ ਰੋਜ਼ ਪੜ੍ਹਦੇ ਆ ਰਾਜ ਕਰੇਗਾ ਖਾਲਸਾ, ਉਹ ਤੁਹਾਡਾ ਪਾਤਸ਼ਾਹੀ ਦਾਅਵਾ ਹੈ। ਬੇਸ਼ੱਕ ਤੁਸੀਂ ਅਚੇਤ ਮਨ ਨਾਲ ਪੜ੍ਹੀ ਜਾਂਦੇ ਆ। ਜਦੋਂ ਤੁਸੀਂ ਕਹਿੰਦੇ ਆ ਦੇਗ ਤੇਗ ਫਤਿਹ, ਉਹ ਤੁਹਾਡਾ ਪਾਤਸ਼ਾਹੀ ਦਾਅਵਾ ਹੈ। ਦੇਗ ਆਰਥਿਕਤਾ ਨੂੰ, ਤੇਗ ਤੁਹਾਡੀ ਪੋਲੀਟੀਕਲ ਸੋਵਰੇਨਿਟੀ ਨੂੰ, ਵੀ ਤੁਸੀਂ ਪੋਲੀਟੀਕਲ ਸੋਵਰੇਨਿਟੀ ਔਰ ਆਪਣੇ ਕਿਸਮਤ ਦੇ, ਆਪਣੀ ਆਰਥਿਕਤਾ ਦੇ ਆਪ ਮਾਲਕ ਬਣਨਾ। ਸੋ ਤੁਹਾਡੇ ਕੋਲ ਵੀ ਇਹ ਜਿਹੜਾ ਜਿਹੜੀ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈ, ਇਹ ਆ ਵੀ ਤੁਸੀਂ ਕਿਸੇ ਦੇ ਨਹੀਂ ਅਧੀਨ, ਸਿਰਫ ਅਕਾਲ ਪੁਰਖ ਦੇ ਅਧੀਨ ਹੈ। ਤੁਹਾਡੀ ਸੋਵਰੇਨਿਟੀ ਸਾਡੇ ਬਜ਼ੁਰਗਾਂ ਨੇ ਇਹਨਾਂ ਛੋਟੀ ਛੋਟੀਆਂ ਗੱਲਾਂ ਨੂੰ ਜੇ ਦੇਸੀਏ ਉਹ ਜਿਸ ਤਰ੍ਹਾਂ ਉਹਨਾਂ ਦੀ ਸੀ, ਸਾਡੀ ਵੀ ਹੈ, ਔਰ ਸਾਡੀ ਹਾਲਤ ਉਹਨਾਂ ਨਾਲੋਂ ਬੈਟਰ ਹੈ। ਜਿਸ ਤਰ੍ਹਾਂ ਮੈਂ ਕਿਹਾ ਕਿ ਜਦੋਂ ਉਹਨਾਂ ਦੀ ਅਠਾਰਾਂ ਸੌ ਇਕਿਆਸੀ ਚ ਸ਼ਾਇਦ ਰਸ਼ੀਆ 'ਚ ਇਹਨਾਂ ਤੇ ਬਹੁਤ ਜ਼ੁਲਮ ਹੁੰਦੇ ਸੀ ਜਿਊਜ਼ ਤੇ, ਇਹਨਾਂ ਨੂੰ ਫੌਜ 'ਚ ਵਨ ਥਰਡ ਤਨਖਾਹ ਦਿੱਤੀ ਜਾਂਦੀ ਸੀ, ਚੌਦਾਂ ਸਾਲ ਦੇ ਬੱਚੇ ਨੂੰ ਧੱਕੇ ਨਾਲ ਪਤਰੀ ਭਰਤੀ, ਜੇ ਨਿਆਣਾ ਜੰਮ ਲਿਆ ਤਾਂ ਟੈਕਸ ਲੱਗਦਾ ਸੀ। ਇੱਦਾਂ ਦੇ ਬਹੁਤ ਜ਼ੁਲਮ ਸੀ, ਸਾਡੇ ਨਾਲੋਂ ਜ਼ਿਆਦਾ ਸੀ। ਲੇਕਿਨ ਇੱਕ ਬੱਚੇ ਨੇ ਅਠਾਰਾਂ ਸੌ ਇਕਿਆਸੀ ਚ ਕਾਪੀ ਤੇ ਇੰਨਾ ਹੀ ਲਿਖਿਆ ਕਿ ਇਸਰਾਈਲ ਸਾਡਾ ਦੇਸ਼ ਹੋਵੇਗਾ, ਅਸੀਂ ਆਜ਼ਾਦ ਹੋਵਾਂਗੇ, ਹਲਾ ਲਲਾ ਹੋ ਗਈ ਸੀ। ਬਹੁਤ ਵੱਡੀ ਗੱਲ ਸੀ, ਉਸ ਬੱਚੇ ਦਾ ਇਤਿਹਾਸ ਨਾ ਆਇਆ, ਇੰਨਾ ਲਿਖਣਾ ਵੀ ਜੁਰਮ ਸੀ। ਅਸੀਂ ਤਾਂ ਖਾਲਿਸਤਾਨ ਜ਼ਿੰਦਾਬਾਦ ਕਹਿੰਦੇ ਆ। ਔਰ ਫਿਰ ਅਠਾਰਾਂ ਸੌ ਛਿਆਨਵੇਂ ਚ ਸ਼ਾਇਦ ਜਦੋਂ ਇਹਨਾਂ ਦੀ ਮਹਾਸਭਾ ਹੋਈ ਹੈ, ਦੋ ਸੌ ਬੰਦਾ ਉੱਥੇ ਹਰਜ਼ਲ ਨੇ ਇਕੱਠਾ ਕੀਤਾ ਔਰ ਇੱਕ ਸੌ ਨੜਿਨਵੇਂ, ਉੱਥੇ ਢਾਈ ਸੌ ਦੀ ਗੈਦਰਿੰਗ ਸੀ, ਡੈਲੀਬਰੇਸ਼ਨਸ ਹੋਈਆਂ, ਇੱਕ ਸੌ ਨੜਿਨਵੇਂ ਬੰਦਿਆਂ ਨੇ ਸਾਈਨ ਕੀਤੇ ਔਰ ਆਪਣੇ ਪਤੇ ਨਹੀਂ ਸੀ ਲਿਖ ਰਹੇ ਡਰਦੇ ਵੀ ਜਦੋਂ ਅਸੀਂ ਆਪਣੀ ਵਾਪਸ ਮੁਲਕਾਂ 'ਚ ਜਾਣਾ ਉੱਥੇ ਸਾਡਾ ਬੁਰਾ ਹਾਲ ਹੋਊਗਾ। ਔਰ ਦੇਖ ਲਓ ਉੱਨੀ ਸੌ ਛਿਆਲੀ 'ਚ, ਉੱਨੀ ਸੌ ਅਠਤਾਲੀ 'ਚ ਉਹਨੇ ਆਪਣਾ ਮੁਲਕ ਸਿਰਜ ਲਿਆ। ਇਹ ਡਿਟਰਮੀਨੇਸ਼ਨ ਹੁੰਦੀ ਆ। ਸੋ ਇਹ ਜਿਹੜਾ ਪਾਤਸ਼ਾਹੀ ਦਾਵਾ ਨੈਕਸਟ ਈਅਰ ਜਰੂਸ਼ਲਮ ਜਾਂ ਦੇਗ ਤੇਗ ਫਤਿਹ ਰਾਜ ਕਰੇਗਾ ਖਾਲਸਾ, ਇਹਨੇ ਇਹਨੂੰ ਆਪਣੇ ਮਨਾਂ ਦੇ ਵਿੱਚ ਦ੍ਰਿੜ ਕਰਨਾ ਹੈ ਔਰ ਇਹਨੂੰ ਯਾਦ ਰੱਖਣਾ ਹੈ। ਕਈ ਜਿਸ ਤਰ੍ਹਾਂ ਦੱਸੇ ਬਹੁਤ ਸਾਡੇ ਬੰਦੇ ਨਾ ਹੈ, ਉਹਨਾਂ ਨੂੰ ਪੰਥ ਨਾਲ ਪਿਆਰ ਹੀ, ਕਲੈਰਿਟੀ ਹੈ ਨਹੀਂ। ਜਿਸ ਤਰ੍ਹਾਂ ਪ੍ਰਭਜੋਤ ਸਿੰਘ ਕਲੀਅਰ ਕਰਕੇ ਕਿਹਾ, ਤੁਸੀਂ ਇਹ ਜਾ ਕੇ ਦੱਸੋ, ਮੰਡ ਸਾਹਿਬ ਨੇ, ਸੁਖਵਿੰਦਰ ਸਿੰਘ ਨੇ, ਜਦੋਂ ਅਸੀਂ ਬੱਚਿਆਂ ਨੂੰ ਦੇਖਦੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਦੇਖੋ ਇਹਨਾਂ ਬੱਚਿਆਂ ਨੂੰ ਕਲੀਅਰ ਤਾਂ ਹੈ। ਕਈ ਕਹਿਣਗੇ ਜੀ ਨੋਟ ਦੇ ਉੱਤੇ ਭਗਤ ਸਿੰਘ ਦੀ ਤਾਂ ਸਰਾਭੇ ਦੀ ਫੋਟੋ ਨਹੀਂ ਆਈ, ਪਿਛਲੀ ਵਾਰੀ ਜੀ ਛੱਬੀ ਜਨਵਰੀ ਨੂੰ ਸਿੱਖਾਂ ਨੂੰ ਸਲੂਟ ਨਹੀਂ ਕਰਨ ਦਿੱਤਾ। ਉਹ ਕਿਹੜੀਆਂ ਗੱਲਾਂ ਕਰਦੇ ਤੁਸੀਂ? ਉਹ ਗੱਲਾਂ ਉਹਨਾਂ ਦੀਆਂ ਹੁੰਦੀਆਂ ਹੁੰਦੀਆਂ ਜਿਹੜੇ ਰਾਜ ਕਰਦੇ ਆ। ਤੁਸੀਂ ਕਿਹਦੇ ਝੰਡੇ ਥੱਲੇ ਲੜ ਰਹੇ ਸੀ? ਸਾਡੇ ਜਿਹੜੇ, ਮੈਂ ਉਹਨਾਂ ਦਾ ਸਤਿਕਾਰ ਨਹੀਂ ਘਟਾਉਂਦਾ, ਸਾਡੇ ਬੱਬਰ, ਸਾਡੇ ਉਹ ਜਿਹੜੇ ਗਦਰੀ ਬਾਬੇ, ਸਾਡੇ ਹੋਰ ਜਿੰਨੇ ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਲੇਕਿਨ ਲੜ ਤਾਂ ਤਿਰੰਗੇ ਦੀ ਸੋਵਰੈਂਟੀ ਲਈ ਲੜ ਰਹੇ ਸੀ। ਪਹਿਲੀ ਵਾਰੀ ਜੇ ਸਿੱਖਾਂ ਨੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਿੱਖ ਕੌਮ ਲਈ ਆਜ਼ਾਦੀ ਲਈ ਲੜਾਈ ਲੜੀ ਆ, ਆ ਤੁਹਾਡੇ ਹੁਣ ਚੁਰਾਸੀ ਤੇ ਜਿਹੜਾ ਹੋਇਆ ਸਾਡਾ, ਇਹ ਲੜੀ ਆ, ਇਹ ਸਾਡੇ ਸ਼ਹੀਦ ਆ ਔਰ ਅਸੀਂ ਇਹਨਾਂ ਦਾ ਜ਼ਿਕਰ ਇਤਿਹਾਸ 'ਚ ਕਰੂਗਾ, ਅੱਜ ਇਹ ਕਰਨ ਚਾਹੇ ਨਾ ਕਰਨ। ਔਰ ਇਹ ਦੇਖੋ ਕਹਿੰਦੇ ਥੋੜੀ ਕੌਮ, ਮੈਂ ਸੋਚਦਾ ਸੀ, ਲੇਕਿਨ ਇਹਦਾ ਇੰਟੀਰੀਅਰ ਦਿਲ ਦੇ ਡੂੰਘੀਆਂ ਗਹਿਰਾਈਆਂ ਚੋਂ ਜਿਹੜਾ ਹਰੇਕ ਸਿੱਖ ਹੈ ਉਹ ਖਾਲਿਸਤਾਨੀ ਵੀ ਆ। ਇਹ ਨਹੀਂ ਵੀ ਵੋਟਾਂ ਪੰਜ ਸੌ ਪਈਆਂ ਜਾਂ ਵੋਟਾਂ ਦੇ ਨਾਂ ਤੇ ਖਾਲਿਸਤਾਨ ਦੀ ਨਹੀਂ ਗੱਲ ਕਰਨੀ। ਤੁਸੀਂ ਇੱਕ ਸੋਚੋ, ਇੰਦਰਾ ਗਾਂਧੀ ਮਰਦੀ ਹੈ, ਉਹਨੂੰ ਮਾਰਿਆ ਜਾਂਦਾ। ਜਿਹੜਾ ਇੰਦਰਾ ਗਾਂਧੀ ਦਾ ਹਮਦਰਦ ਹੈ, ਉਹ ਭਾਰਤੀ ਹੈ। ਜਿਹੜਾ ਸ਼ਹੀਦ ਬੇਅੰਤ ਸਿੰਘ ਸਤਵੰਤ ਸਿੰਘ ਵਾਲਾ ਹੈ, ਉਹ ਖਾਲਿਸਤਾਨੀ ਹੈ। ਡਿਟਰਮੀਨੇਸ਼ਨ ਔਰ ਕਰੀਬ ਕਰੀਬ ਹਰੇਕ ਸਿੱਖ ਬੇਅੰਤ ਸਿੰਘ ਸਤਵੰਤ ਸਿੰਘ ਨਾਲ ਸੰਬੰਧ ਖੁਸ਼ ਹੈ। ਉਹਦੀ ਜਿਹੜੀ ਹਮਦਰਦੀ ਹੈ ਹਰਜਿੰਦਰ ਸਿੰਘ ਜਿੰਦਾ ਸੁੱਖੇ ਵੀਰ ਨਾਲ ਹੈ, ਉਹ ਜੇ ਹਵਾਰੇ ਹੋਣੀ ਜਾਂ ਹੋਰ ਜਿਹੜੇ ਹੈ ਰਾਜੋਆਣਾ, ਉਹ ਹਰੇਕ ਸਿੱਖ ਦੀ ਉਹ ਬੋਲੇ, ਉਹ ਚਾਹੇ ਕਾਂਗਰਸ 'ਚ ਹੈ, ਚਾਹੇ ਉਹ ਬੀਜੇਪੀ 'ਚ ਹੈ, ਇਹ ਇਹ ਉਹਨਾਂ ਨੂੰ ਵੀ ਪਤਾ ਹੈ। ਜਦੋਂ ਉਹ ਮਾਰਦੇ, ਉਹ ਸਾਰੇ ਸਿੱਖਾਂ ਨੂੰ ਹੀ ਮਾਰਦੇ ਆ। ਸੋ ਹਰੇਕ ਸਿੱਖ ਦੇ ਅੰਦਰ ਖਾਲਿਸਤਾਨ ਵੀ ਪਿਆ ਹੋਇਆ, ਇਹਨੂੰ ਰੂਪਮਾਨ ਕਰਨਾ ਅਸੀਂ। ਇਹ ਸਾਨੂੰ ਕਲੀਅਰ, ਯਾਰ ਇਹ ਨਾ ਸੋਚਿਆ ਕਰੋ ਕਿ ਉਹ ਸਾਡੀ ਫੋਟੋ ਨਹੀਂ। ਇਹ ਜਦੋਂ ਅਸੀਂ ਆਪਣਾ ਇਤਿਹਾਸ ਲਿਖਾਂਗੇ, ਉਹਦੇ 'ਚ ਸਾਰੇ ਹੀ ਆਉਣਗੇ, ਬੇਅੰਤ ਸਿੰਘ, ਸਤਵੰਤ ਸਿੰਘ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜਾਂ ਹੋਰ ਜਿਹੜੇ ਆ, ਇਹ ਸਾਡੇ ਹੀਰੋ ਹੋਣਗੇ, ਚੀਮਾ ਸਾਹਿਬ ਹੋਣਗੇ, ਦਲਜੀਤ ਸਿੰਘ ਬਿੱਟੂ ਹੋਊਗਾ, ਕੰਵਰਪਾਲ ਸਿੰਘ ਹੋਣਗੇ, ਇਹ ਸਾਰੇ ਹੀ ਹੋਣੇ ਆ ਸਾਡੇ ਹੀਰੋ। ਇਹ ਆ ਸਾਡੇ ਨਾਇਕ ਜਿਹੜੇ ਸਾਡੇ ਆਜ਼ਾਦੀ ਦੇ ਯੋਧੇ ਆ। ਇਹਨਾਂ ਦੀਆਂ ਗੱਲਾਂ ਹੁਣ ਉਹਨਾਂ ਨੇ ਉਹਨੇ ਖਿੱਚ ਧੂ ਕੇ ਬਣਾ ਲਿਆ। ਜਿਸ ਤਰ੍ਹਾਂ ਲਾਲਾ ਲਾਜਪਤ ਰਾਏ, ਉਹਦਾ ਸਾਰਿਆਂ ਨੂੰ ਪਤਾ ਛਤਰੀ ਦੇ ਉੱਤੇ ਸੋਟੀ ਲੱਗੀ, ਲੇਕਿਨ ਉਹਨੇ ਸ਼ਹੀਦ ਬਣਾਇਆ। ਵੀਰ ਸਾਵਰਕਰ ਮਿੰਨਤਾਂ ਕਰਦਾ ਰਿਹਾ, ਉਹਦੇ ਨਾਂ ਤੇ ਉਹਨੇ ਹਵਾਈ ਅੱਡੇ ਬਣਾ ਲਿਆ। ਰਾਣੀ ਝਾਂਸੀ ਦੀ ਰਾਣੀ, ਉਹਨੂੰ ਆਜ਼ਾਦੀ ਦੀ ਲੜਾਈ ਕਹਿੰਦੇ, ਲੇਕਿਨ ਉਹ ਕਹਿੰਦੀ ਸੀ ਮੈਂ ਝਾਂਸੀ ਨਹੀਂ ਦੂੰਗੀ। ਔਰ ਉਹਦੀਆਂ ਜਿਹੜੀਆਂ ਮਿੰਨਤਾਂ ਦੀਆਂ ਚਿੱਠੀਆਂ ਆ ਲਿਖ ਲਿਖ ਕੇ ਕਿ ਮੇਰੀ ਇੰਨੀ ਕੁ ਪੈਨਸ਼ਨ ਕਰ ਦਿਓ, ਉਹਨੇ ਮਿਊਜ਼ੀਅਮ 'ਚ ਰੱਖੀਆਂ ਹੋਈਆਂ। ਉਹ ਵੀ ਹੱਸਦੇ ਆ, ਦੇਖੋ ਇਹਨਾਂ ਦੇ ਇਦਾਂ ਦੇ ਆ। ਸੋ ਇਹਨਾਂ ਦੇ ਸਾਰੇ ਅਰਵਿੰਦੋ ਘੋਸ਼ ਫਲਾਨਾ, ਇਹ ਇਹ ਨਹੀਂ ਆਪ, ਇਹ ਉਹਨਾਂ ਦੇ ਹੀਰੋ ਆ ਕਿਉਂਕਿ ਉਹ ਰਾਜ ਕਰਦੇ ਆ। ਆਪਣੇ ਹੀਰੋ ਉਦੋਂ ਹੋਣੇ ਆ, ਸਾਡੇ ਨਾਇਕ ਉਦੋਂ ਹੋਣੇ ਆ ਜਦੋਂ ਅਸੀਂ ਆਪ ਆਪਣਾ ਰਾਜ ਹੋਣਾ। ਸੋ ਇਹ ਜਿਹੜੀ ਯੂਥ ਨੂੰ ਵੀ ਸਰਾਭਾ ਕਿੱਥੇ ਰਹਿ ਗਿਆ, ਫਲਾਨਾ, ਇਹ ਅਸੀਂ ਇਹ ਨਹੀਂ ਇੱਥੇ ਹੀ ਰਹਿਣਾ। ਜਦੋਂ ਲੜੀ ਜੇ ਅਸੀਂ ਤਿਰੰਗੇ ਲਈ ਲੜਨਾ ਹੈ। ਸੋ ਇਹ ਜਿਹੜੀ ਸੋਚ ਹੈ, ਇਹ ਜਿਹੜੀ ਇਹ ਦ੍ਰਿੜ ਕਰਨਾ ਕਿ ਅਸੀਂ ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋਣਾ ਹੈ। ਇਹ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕਹਿੰਦੇ ਸੀ, ਉਹਦਾ ਇਹੋ ਹੀ ਮਤਲਬ ਸੀ ਕਿ ਤਿਰੰਗੇ ਨੂੰ ਜਿਹੜੀ ਟੱਕਰ ਦੇਣੀ ਹੈ ਉਹ ਕੇਸਰੀ ਨਿਸ਼ਾਨ ਸਾਹਿਬ ਨਾਲ ਦੇ ਕੇ ਅਸੀਂ ਇੱਥੇ ਕੇਸਰੀ ਨਿਸ਼ਾਨ ਸਾਹਿਬ ਦਾ ਜਿਹੜਾ ਰਾਜ ਹੈ ਉਹ ਐਸਟੈਬਲਿਸ਼ ਕਰਨਾ ਹੈ। ਔਰ ਇੱਕ ਕਾਕਰੋਚ ਜਿਹੜੀ ਆ ਬਾਹਰ ਚੱਕ ਕੇ ਸਿੱਟਣੀ ਹੈ। ਔਰ ਜਿਹੜੀਆਂ ਇਲੈਕਸ਼ਨਸ ਆ, ਜਿਸ ਤਰ੍ਹਾਂ ਦੱਸਿਆ ਕਿ ਇੱਕ ਗੁਲਾਮੀ, ਇਹ ਤਾਂ ਜਿਸ ਜਿਊਜ਼ ਅਸੀਂ ਗੁਰਬਾਣੀ ਨਹੀਂ ਪੜ੍ਹਦੇ ਚੰਗੀ ਤਰ੍ਹਾਂ। ਦੇਖੋ, ਗੁਰੂ ਮਹਾਰਾਜ ਕਹਿੰਦੇ ਫਿਰ ਫਿਰ ਫਾਹੀ ਫਾਸੇ ਕਊਆ, ਫਿਰ ਪਛਤਾਨਾ ਅਬ ਕਿਆ ਹੁਆ। ਹਾਂਜੀ, ਫਾਥਾ ਚੋਗ ਚੁਗੈ ਨਹੀਂ ਸੂਝੈ, ਗੁਰਮੁਖ ਹੋਏ ਤਾਂ ਆਖੀ ਸੂਝੇ। ਜਿਹਦੇ ਜਿਹੜਾ ਕਾਂ ਆ ਉਹ ਸਿਆਣਾ ਬੜਾ ਹੁੰਦਾ, ਲੇਕਿਨ ਫਿਰ ਮੁੜ ਮੁੜ ਕੇ ਫਸਦਾ। ਸਾਨੂੰ ਫਸਣ ਦੀ ਆਦਤ ਹੈ ਕਿਉਂਕਿ ਅਸੀਂ ਗੁਰਮਤਿ ਨੂੰ ਨਹੀਂ ਪੜ੍ਹਦੇ। ਔਰ ਉਹਨਾਂ ਦੀ ਯਹੂਦੀ ਪੜ੍ਹਿਓ ਸਾਰੀਆਂ ਆਜ਼ਾਦੀ ਦੀਆਂ ਲਹਿਰਾਂ ਪੜ੍ਹ, ਉਹ ਬੱਚੇ ਐਦਾਂ ਅੰਜੀਲ ਪੜ੍ਹਦੇ ਸੀ। ਇਹ ਉਹ ਅੰਜੀਲ ਉਹਨਾਂ ਕੋਲ ਘੱਟ ਹੁੰਦੀ ਸੀ, ਗਰੀਬੀ ਬੜੀ ਸੀ, ਕਿਤਾਬ ਇੱਕ ਹੈ, ਦੋ ਜਾਣਿਆਂ ਨੇ ਪੜ੍ਹਨੀ ਹੈ, ਤੇ ਨਾ ਜਿਹੜਾ ਸਾਹਮਣੇ ਬੈਠਾ ਉਹ ਉਧਰਲੇ ਪਾਸਿਓਂ ਵੀ ਪੜ੍ਹ ਸਕਦਾ ਸੀ। ਜਿਹੜਾ ਸਾਹਮਣੇ ਬੈਠਾ ਅੱਖਰਾਂ ਨੂੰ ਉਹਦੀ ਇੰਨੀ ਪ੍ਰੈਕਟਿਸ ਹੋ ਗਈ ਸੀ ਬੱਚਿਆਂ ਦੀ ਕਿ ਉਹ ਦੂਜੇ ਪਾਸਿਓਂ ਬੈਠਾ ਅੰਜੀਲ ਨੂੰ ਪੜ੍ਹ ਸਕਦਾ ਸੀ ਪੁਲਟੇ, ਉਹਨੂੰ ਉਧਰੋਂ ਹੀ ਰੈਕਗਨੀਸ਼ਨ ਹੋ ਗਈ ਸੀ ਅੱਖਰਾਂ ਦੀ। ਔਰ ਜਦੋਂ ਯਮਨ ਤੋਂ ਇੱਕ ਬੰਦਾ ਹਵਾਈ ਜਹਾਜ਼ 'ਚ ਆਇਆ ਇਜ਼ਰਾਈਲ, ਉਹਨੂੰ ਪੁੱਛਿਆ ਗੋਲਡਾ ਮੀਰ, ਤੂੰ ਕਿਤੇ ਡਰਿਆ ਤਾਂ ਨਹੀਂ ਜਦੋਂ ਆਇਆ, ਤੂੰ ਪਹਿਲੀ ਵਾਰੀ ਹਵਾਈ ਚੜ੍ਹਿਆ? ਕਹਿੰਦਾ ਨਹੀਂ, ਅੰਜੀਲ 'ਚ ਲਿਖਿਆ ਤੁਸੀਂ ਬਾਜ ਦੇ ਖੰਭਾਂ ਤੇ ਚੜ੍ਹ ਕੇ ਆਪਣੇ ਮੁਲਕ 'ਚ ਜਾਵੋਗੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਸਾਡਾ ਪਾਤਸ਼ਾਹੀ ਲਿਖਿਆ, ਰਾਮ ਰਾਮ ਰਾਜ ਰਾਮਦਾਸਪੁਰ ਕੀਨੋ ਗੁਰਦੇਵ। ਗੁਰੂ ਮਹਾਰਾਜ ਨੇ ਰਾਮਦਾਸਪੁਰ ਨੂੰ ਖਾਲਸੇ ਦੀ ਰਾਜਧਾਨੀ ਬਣਾਇਆ ਹੋਇਆ, ਉਹ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਤੁਸੀਂ ਇਸ ਪਾਤਸ਼ਾਹੀ ਦਾਅਵੇ ਨੂੰ ਵੀ ਰੱਖ ਕੇ ਕਿਸੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨਾ ਸ਼ੁਰੂ ਕਰੋ, ਸਾਨੂੰ ਪਤਾ ਲੱਗੂਗਾ। ਗੁਰੂ ਗ੍ਰੰਥ ਸਾਹਿਬ ਨਾਲ ਜੁੜੀਏ, ਅਸੀਂ ਸਿੱਖੀ ਦੇ ਵਿੱਚ ਪਰਪੱਕ ਹੋਈਏ, ਗੁਲਾਮੀ ਦਾ ਅਹਿਸਾਸ ਕਰੀਏ। ਇਹ ਜਿਹੜੇ ਛੱਬੀ ਜਨਵਰੀ, ਪੰਦਰਾਂ ਅਗਸਤ ਜਾਂ ਹੋਰ, ਇਹ ਸਾਡੇ ਦਿਨ ਨਹੀਂ, ਇਹ ਆਪਣੇ ਬੱਚਿਆਂ ਨੂੰ ਅਹਿਸਾਸ ਕਰਾਈਏ। ਜਿਹੜੇ ਭੁੱਲੜ ਵੀਰ ਅਜੇ ਵੀ ਆ, ਅਸੀਂ ਆਪਣੇ ਵਰਗੇ ਹੋਰ ਦੀਵੇ ਨਾਲ ਦੀਵਾ ਜਗਾਈਏ। ਔਰ ਇਹਦੇ 'ਚ ਕੋਈ ਗੱਲ ਨਹੀਂ, ਇਹ ਜਿਹੜਾ ਪਾਤਸ਼ਾਹੀ ਦਾਅਵਾ ਜੇ ਗੁਰੂ ਮਹਾਰਾਜ ਨੇ ਸਾਡੇ ਅੰਦਰ ਰੱਖਿਆ ਹੋਇਆ, ਇਹ ਪਾਤਸ਼ਾਹੀ ਦੇਣੀ ਵੀ ਗੁਰੂ ਮਹਾਰਾਜ ਨੇ ਆ। ਇਹ ਜਿੰਨਾ ਮਰਜ਼ੀ ਜ਼ੋਰ ਲਗਾਈ ਜਾਣ, ਲੇਕਿਨ ਅਬਚਲ ਨੀਂਵ ਧਰੀ ਗੁਰੂ ਨਾਨਕ ਨਿਤ ਨਿਤ ਚੜ੍ਹੇ ਸਵਾਈ। ਅਸੀਂ ਵੱਧਦੇ ਹੀ ਜਾਣਾ ਹੈ, ਸਾਡੀ ਸੋਚ ਨੇ ਵੱਧ ਕੇ। ਬੇਸ਼ੱਕ ਇਹ ਬਹੁਤ ਥੋੜ੍ਹਿਆਂ ਤੋਂ, ਜਿਸ ਤਰ੍ਹਾਂ ਮੈਂ ਦੱਸਿਆ ਸੀ, ਸ਼ੁਰੂ ਹੁੰਦੀ ਹੈ, ਲੇਕਿਨ ਇਹ ਜਿਹੜੀ ਆਜ਼ਾਦੀ ਦੀ ਚਿਣਗ ਹੈ, ਅਸੀਂ ਜ਼ਰੂਰ ਆਜ਼ਾਦੀ ਪ੍ਰਾਪਤ ਕਰਨੀ ਹੈ। ਅਸੀਂ ਨਹੀਂ ਕਰਾਂਗੇ, ਸਾਡੇ ਬੱਚੇ ਕਰਨਗੇ, ਸਾਡੇ ਬੱਚੇ ਨਹੀਂ ਕਰਨਗੇ, ਸਾਡੇ ਬੱਚਿਆਂ ਦੇ ਬੱਚੇ ਕਰਨਗੇ, ਲੇਕਿਨ ਅਸੀਂ ਇਹਨਾਂ ਦੇ ਵਿੱਚ ਨਹੀਂ ਰਹਿਣਾ, ਅਸੀਂ ਅਲੱਗ ਹੋਣਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।